ਦੇਖੋ, ਪਿਛਲੇ ਕਾਫੀ ਦਿਨਾਂ ਤੋਂ ਮੇਰੀ ਡਿਊਟੀ ਜਿਹੜੀ ਆ ਉਹ barnala ਇਲੈਕਸ਼ਨ 'ਚ ਲੱਗੀ ਹੋਈ ਸੀਗੀ। ਵੈਸੇ ਤਾਂ ਮੈਂ dera baba nanak, gidderbaha ਸਾਰੇ ਹਲਕਿਆਂ 'ਚ ਜਾ ਕੇ ਆਇਆ ਹੈਗਾ। ਬਹੁਤ ਅੱਛਾ ਰਿਸਪੌਂਸ ਆ। ਖਾਸ ਕਰਕੇ ਜੇ ਮੈਂ ਬਰਨਾਲੇ ਦੀ ਗੱਲ ਕਰਾਂ ਤਾਂ ਲੋਕ ਜਿਹੜੇ ਨੇਗੇ ਉਹ ਆਮ ਆਦਮੀ ਪਾਰਟੀ ਵੱਲ ਪੂਰਾ ਝੁਕਾਅ ਰੱਖਦੇ ਨੇਗੇ। ਸਾਰਿਆਂ ਨੇ ਇੱਕੋ ਆਵਾਜ਼ 'ਚ ਕਿਹਾ ਗਾ ਕਿ ਬਿਲਕੁਲ ਇਸ ਵਾਰ ਜਿਹੜਾ ਹਰਿੰਦਰ ਸਿੰਘ ਧਾਲੀਵਾਲ ਆ ਵੱਡੇ ਮਾਰਜਨ ਦੇ ਨਾਲ ਇੱਥੋਂ ਐਮਐਲਏ ਬਣੂਗਾ, ਕਿਉਂਕਿ ਸਰਦਾਰ ਗੁਰਮੀਤ ਸਿੰਘ ਮੀਤ ਹੇਅਰ ਜੀ ਨੇ ਬਹੁਤ ਰਿਕਾਰਡ ਤੋੜ ਵਿਕਾਸ ਜਿਹੜਾ ਉਹ ਬਰਨਾਲੇ ਦਾ ਕਰਾਇਆ ਗਾ ਔਰ ਬਹੁਤ ਹੀ ਅੱਛੇ ਢੰਗ ਨਾਲ ਉਹਨਾਂ ਦੀ ਅਪਰੋਚ ਜਿਹੜੀ ਆ ਉਹ barnala ਲਈ ਆ। ਬੜੇ ਇਮਾਨਦਾਰ ਸ਼ਖਸੀਅਤ ਨੇ, ਬੜਾ ਇਮਾਨਦਾਰੀ ਨਾਲ ਉਹ ਕੰਮ ਕਰਦੇ ਨੇਗੇ। ਸੋ ਸਾਰੇ ਸਾਡੇ ਵਲੰਟੀਅਰ ਘਰ ਘਰ ਗਏ ਨੇ, ਸਭ ਨੂੰ ਪੂਰਾ ਸਤਿਕਾਰ ਮਿਲਿਆ ਗਾ।
ਚੀਮਾ ਸਾਹਿਬ, ਜਿਵੇਂ ਤੁਸੀਂ ਪ੍ਰਚਾਰ ਵੀ ਕਰ ਰਹੇ ਹੋ, ਵੱਖ-ਵੱਖ ਪਾਰਟੀਆਂ ਵੀ ਜ਼ੋਰ ਲਾ ਰਹੀਆਂ ਨੇ, ਕੀ ਲੱਗਦਾ ਕਿ ਕਿਸ ਪਾਰਟੀ ਨਾਲ ਆਪਾਂ ਮੁਕਾਬਲਾ ਕਰ ਸਕਦੇ ਕਿ ਜੇ ਆਪਾਂ ਮੁਕਾਬਲਾ ਮੰਨੀਏ ਤਾਂ?
ਦੇਖੋ, barnala ਜਿਹੜਾ ਉਹ ਇਨਕਲਾਬੀ ਲੋਕਾਂ ਦੀ ਧਰਤੀ ਆ। ਜੇ ਮੈਂ ਬਰਨਾਲੇ ਦੀ ਪਰਟੀਕੂਲਰ ਗੱਲ ਕਰਾਂ ਤਾਂ barnala ਇਨਕਲਾਬੀ ਲੋਕਾਂ ਦੀ ਧਰਤੀ ਆ ਔਰ ਬਰਨਾਲੇ ਦੇ ਅੰਦਰ ਕਦੇ ਨਫ਼ਰਤ ਦੇ ਬੀਜ ਜਿਹੜਾ ਪੈਦਾ ਨਹੀਂ ਹੋ ਸਕੇ। ਭਾਰਤੀ ਜਨਤਾ ਪਾਰਟੀ ਨੂੰ ਲੋਕ ਨਫ਼ਰਤ ਦੀ ਅੱਖ ਨਾਲ ਦੇਖਦੇ ਨੇਗੇ, ਕਿਉਂਕਿ ਭਾਰਤੀ ਜਨਤਾ ਪਾਰਟੀ ਨੇ ਪੰਜਾਬ ਦੇ ਕਿਸਾਨਾਂ ਤੇ ਬਹੁਤ ਜ਼ੁਲਮ ਢਾਇਆ ਗਾ, ਪੰਜਾਬ ਦੇ ਆੜ੍ਹਤੀਆਂ ਤੇ ਬਹੁਤ ਜ਼ੁਲਮ ਢਾਇਆ, ਪੰਜਾਬ ਦੇ ਸ਼ੈਲਰ ਮਾਲਕਾਂ ਨੂੰ ਬਰਬਾਦ ਕਰਨ ਲਈ ਪੂਰੀ ਉਹਨੇ ਢਿੱਲ ਦਾ ਜ਼ੋਰ ਲਾਇਆ ਭਾਰਤੀ ਜਨਤਾ ਪਾਰਟੀ ਦੀ ਕੇਂਦਰ ਸਰਕਾਰ ਨੇ, ਪਰ ਪੰਜਾਬ ਸਰਕਾਰ ਡਟ ਕੇ ਇਹਨਾਂ ਸਾਰੇ ਵਰਗਾਂ ਦੇ ਨਾਲ ਖੜੀ ਰਹੀ ਆ। ਸੋ ਰਿਜ਼ਲਟ ਜਿਹੜਾ ਉਹ ਬਿਲਕੁਲ ਸਾਨੂੰ ਪੂਰਨ ਆਸ ਹੈ ਕਿ 100% ਆਮ ਆਦਮੀ ਪਾਰਟੀ ਦੇ ਹੱਕ 'ਚ ਆਊਗਾ। ਦੂਜੇ ਪਾਸੇ ਕਾਂਗਰਸ ਪਾਰਟੀ ਆ, ਕਾਂਗਰਸ ਪਾਰਟੀ ਦੀ ਪਿਛਲੀ ਵਾਰ ਵੀ ਜ਼ਮਾਨਤ ਜ਼ਬਤ ਹੋਈ। ਲਗਾਤਾਰ ਪਿਛਲੀਆਂ ਦੋ ਤਿੰਨ ਜੇ ਮੈਂ ਇਲੈਕਸ਼ਨਾਂ ਦੀ ਗੱਲ ਕਰਾਂ, ਕਾਂਗਰਸ ਪਾਰਟੀ ਇੱਥੋਂ ਬੁਰੀ ਤਰ੍ਹਾਂ ਹਾਰ ਰਹੀ ਆ। ਔਰ ਦੂਸਰਾ, ਕਾਂਗਰਸ ਪਾਰਟੀ ਦੇ ਵਿੱਚ ਉਹ ਲੀਡਰ ਨੇ ਜਿਨ੍ਹਾਂ ਨੇ ਪਿਛਲੇ 5 ਸਾਲ ਰਾਜ ਕੀਤਾ, 5 ਸਾਲ ਉਹਨਾਂ ਦੀ ਸਰਕਾਰ ਰਹੀ ਆ ਔਰ ਪੰਜਾਬ 'ਚ ਭ੍ਰਿਸ਼ਟਾਚਾਰ ਜਿਹੜਾ ਹੱਦ ਬੰਨੇ ਟੱਪ ਚੁੱਕਿਆ ਸੀ। ਇਹਨਾਂ ਲੀਡਰਾਂ ਦੇ ਘਰਾਂ ਦੇ ਅੰਦਰੋਂ ਪੈਸੇ ਗਿਣਨ ਵਾਲੀਆਂ ਮਸ਼ੀਨਾਂ ਤੱਕ ਬਰਾਮਦ ਹੋਈਆਂ ਨੇ। ਇਹਨਾਂ ਦੇ ਭਾਈ ਭਤੀਜਾ ਦੇ ਖਿਲਾਫ ਵੱਡੇ ਵੱਡੇ ਕੇਸ ਜਿਹੜੇ ਨੇ ਉਹ ਦੇਸ਼ ਦੀਆਂ ਅਦਾਲਤਾਂ ਚੱਲ ਰਹੇ ਨੇਗੇ। ਸੋ ਇਸ ਤਰ੍ਹਾਂ ਦੇ ਲੋਕਾਂ ਨੂੰ ਕੋਈ ਮੂੰਹ ਨਹੀਂ ਲਾਊਗਾ। ਵਨ ਤਰਫ ਸਿੰਘ ਜਿਹੜਾ ਹੈਗਾ ਮੁਕਾਬਲਾ ਹੈਗਾ, ਆਮ ਆਦਮੀ ਪਾਰਟੀ ਵੱਡੇ ਮਾਰਜਨ ਜਿੱਤ ਪ੍ਰਾਪਤ ਕਰੂ।